ਸ਼ਰਮ ਕਰ ਲਾ, MA, B.Ed ਕਰਕੇ ਤੂੰ ਦਰਜੀ ਬਣੂੰਗੀ, ਲੋਕਾਂ ਦੇ ਕੱਪੜੇ ਸਿਉਂਗੀ, ਬੁਟੀਕ ਖੋਲੂੰਗੀ, ਸਾਡੀ ਪਿੰਡ 'ਚ ਕੀ ਇੱਜ਼ਤ ਰਹਿ ਜੂਗੀ, ਤੈਨੂੰ ਅਸੀਂ ਇਸ ਕਰਕੇ ਪੜ੍ਹਾਇਆ ਸੀ। ਇਸ ਤਰ੍ਹਾਂ ਦੇ ਤਾਨੇ ਮਿਹਣੇ ਭੈਣਾਂ ਨੂੰ ਬਹੁਤ ਜ਼ਿਆਦਾ ਸੁਣਨੇ ਪੈਂਦੇ ਆ ਜਦੋਂ ਉਹ ਆਪਣਾ ਬੁਟੀਕ ਸਟਾਰਟ ਕਰਨ ਦਾ ਸੋਚਦੇ ਜਾਂ ਫੈਮਿਲੀ ਨਾਲ ਡਿਸਕਸ ਕਰਦੀਆਂ। ਇਹੋ ਜਿਹੇ ਤਾਨੇ ਮਿਹਣੇ ਉਹਨਾਂ ਨੂੰ ਪੇਕਿਆਂ ਵੱਲੋਂ ਵੀ ਕਈ ਵਾਰੀ ਮਿਲਦੇ ਆ ਜਾਂ ਸਹੁਰਿਆਂ ਵੱਲੋਂ ਵੀ ਤਾਨੇ ਮਿਹਣੇ ਮਿਲਦੇ ਆ, ਤੇ ਉਹ ਉਸ ਗੱਲ ਕਰਕੇ ਬਹੁਤ ਪਰੇਸ਼ਾਨ ਹੋ ਜਾਂਦੀਆਂ ਤੇ ਆਪਣਾ ਕੰਮ ਸਟਾਰਟ ਕਰਨ ਦਾ ਜੋ ਉਹਨਾਂ ਨੇ ਫੈਸਲਾ ਲਿਆ ਹੁੰਦਾ, ਉਹ ਆਪਣੇ ਸੁਪਨੇ ਕਿਤੇ ਨਾ ਕਿਤੇ ਆਪਣੇ ਦਿਲ ਦੇ ਵਿੱਚ ਦਬਾ ਕੇ ਬੈਠ ਜਾਂਦੀਆਂ। ਤੇ ਉਸ ਤੋਂ ਬਾਅਦ ਆਪਾਂ ਇਹ ਵੀ ਦੇਖਦੇ ਹਾਂ ਕਿ ਜਦੋਂ ਕਿਸੇ ਬੰਦੇ ਦੇ ਸੁਪਨੇ ਦਬ ਜਾਂਦੇ ਆ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਕੁਝ ਡਿਸਪਿਊਟ ਰਹਿਣ ਲੱਗ ਪੈਂਦੇ ਆ, ਕਿਉਂਕਿ ਕੋਈ ਬੰਦੇ ਦਾ ਜਦੋਂ ਮਨ ਦਾ ਚਾਅ ਹੁੰਦਾ, ਸੁਪਨਾ ਹੁੰਦਾ, ਜਦੋਂ ਉਹ ਦਬ ਜਾਂਦਾ ਨਾ, ਤਾਂ ਉਸ ਤੋਂ ਬਾਅਦ ਉਹ ਜੋ ਲੋਕ ਤਾਨੇ ਮਿਹਣੇ ਦਿੰਦੇ ਉਹਨਾਂ ਨਾਲ ਉਹਨਾਂ ਦੇ ਜਿਹੜੇ ਦਿਲ ਦੀ ਸਾਂਝ ਹੁੰਦੀ ਆ, ਉਹਦੇ 'ਚ ਕਿਤੇ ਨਾ ਕਿਤੇ ਦੂਰੀਆਂ ਪੈਣੀਆਂ ਸਟਾਰਟ ਹੋ ਜਾਂਦੀਆਂ। ਪਹਿਲੀ ਗੱਲ ਤਾਂ ਜਿਹੜੇ ਭੈਣ ਭਰਾ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਇਹ ਇੱਕੀਵੀਂ ਸਦੀ ਚੱਲ ਰਹੀ ਹੈ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਕਹਿੰਦੇ ਕਿ ਕੰਮ ਕੋਈ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਆ ਵੱਡੀ ਛੋਟੀ। ਸੋ ਜੇ ਤੁਹਾਡੇ ਬੱਚੇ ਕੁਝ ਕਰਨਾ ਚਾਹੁੰਦੇ ਆ ਨਾ, ਉਹਨਾਂ ਨੂੰ ਐਪਰੀਸ਼ੀਏਟ ਕਰੋ। ਅਸੀਂ ਆਪਣੇ ਬੱਚਿਆਂ ਨੂੰ ਦਸ ਵੀਹ ਲੱਖ ਰੁਪਏ, ਤੀਹ ਲੱਖ ਰੁਪਏ ਲਾ ਕੇ ਵਿਦੇਸ਼ ਵੀ ਭੇਜਦੇ ਨਾ, ਉੱਥੇ ਜਾ ਕੇ ਵੀ ਉਹ ਮਿਹਨਤਾਂ ਕਰਦੇ, ਨੋ ਡਾਊਟ ਉਹਨਾਂ ਨੇ ਮਿਹਨਤਾਂ ਕਰਕੇ ਬਹੁਤ ਕੁਝ ਉੱਥੇ ਬਣਾ ਲਿਆ। ਬੱਚੇ ਰੈਸਟੋਰੈਂਟਾਂ 'ਚ ਵੀ ਕੰਮ ਕਰਦੇ ਆ, ਲੇਬਰ ਵੀ ਕਰ ਰਹੇ ਆ, ਫਿਰ ਤਾਂ ਅਸੀਂ ਬਹੁਤ ਮਾਣ ਨਾਲ ਕਹਿੰਦੇ ਕਿ ਸਾਡੇ ਬੱਚੇ ਬਾਹਰ ਗਏ ਹੋਏ ਆ, ਉੱਥੇ ਜੌਬ ਕਰਦੇ ਆ। ਪਰ ਜੇ ਉਹੀ ਬੱਚੇ ਇੰਡੀਆ 'ਚ ਰਹਿ ਕੇ ਆਪਣੀ ਮਿਹਨਤ ਦੇ ਨਾਲ ਲੱਖ ਦੋ ਲੱਖ ਰੁਪਏ ਲਾ ਕੇ ਆਪਣਾ ਕੰਮ ਸਟਾਰਟ ਕਰਨਾ ਚਾਹੁੰਦੇ, ਤੁਹਾਡਾ ਸਟੇਟਸ ਡਾਊਨ ਹੁੰਦਾ ਕਿ ਪਿੰਡ ਵਾਲੇ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ ਕਿ ਇਹਨਾਂ ਦੀ ਕੁੜੀ ਜਾਂ ਇਹਨਾਂ ਦੀ ਨੂੰਹ ਇਹ ਕੰਮ ਕਰਦੀ ਆ। ਪੜ੍ਹ ਲਿਖ ਕੇ ਬੱਚੇ ਵਿਹਲੇ ਤਾਂ ਤੁਰੇ ਫਿਰਦੇ ਆ ਕਿਉਂਕਿ ਸਾਡੇ ਸਮਾਜ ਦੇ ਵਿੱਚ ਸੋਚ ਹੀ ਇਹ ਬਣ ਚੁੱਕੀ ਹੈ ਕਿ ਜੇ ਬੰਦੇ ਨੇ MA, B.Ed ਕਰ ਲਈ ਜਾਂ ਚੰਗੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰ ਲਈ ਤਾਂ ਉਹ ਇਹ ਕੰਮ ਕਰ ਸਕਦਾ, ਇਹ ਨਹੀਂ ਕਰ ਸਕਦਾ। ਪਰ ਨਹੀਂ, ਪੜ੍ਹਾਈ ਸਿਰਫ ਸਾਡੇ ਦਿਮਾਗ ਨੂੰ ਵਿਕਸਿਤ ਕਰਨ ਲਈ ਹੁੰਦੀ ਆ ਤਾਂ ਜੋ ਅਸੀਂ ਹਰ ਚੀਜ਼ ਨੂੰ ਈਜ਼ੀਲੀ ਸਿੱਖ ਸਕੀਏ। ਕੰਮ ਉਹ ਬੰਦਾ ਕੋਈ ਵੀ ਕਰ ਸਕਦਾ। ਕਈ ਲੋਕ ਕਹਿੰਦੇ ਕਿ ਲੈ ਹੁਣ ਇਹਨੇ ਬੀਏ ਐਮਏ ਕੀਤੀ ਹੈ, ਖੇਤੀ ਕਰੂਗਾ। ਪਰ ਨਹੀਂ ਯਾਰ, ਜੇ ਤੁਸੀਂ ਪੜ੍ਹ ਲਿਖ ਕੇ ਖੇਤੀ ਕਰੋਗੇ ਤਾਂ ਵਧੀਆ ਢੰਗ ਨਾਲ ਕਰੋਗੇ। ਜੇ ਹੁਣ ਤੁਸੀਂ ਬੁਟੀਕ ਚਲਾਉਣਾ, ਪੜ੍ਹੇ ਲਿਖੇ ਆ ਤਾਂ ਤੁਸੀਂ ਵਧੀਆ ਢੰਗ ਨਾਲ ਚਲਾਓਗੇ। ਹੁਣ ਜੇ ਅਸੀਂ ਆਪਣੀ ਐਗਜ਼ਾਮਪਲ ਲੈ ਲਈਏ, ਮੇਰੀ ਵਾਈਫ ਨਵਨੀਤ, ਉਹਨੇ ਬੀਐਸਸੀ ਮੈਡੀਕਲ ਕੀਤੀ ਹੋਈ ਹੈ ਤੇ ਐਮਐਸਸੀ ਬਾਇਓਟੈਕਨੋਲੋਜੀ ਕੀਤੀ ਹੋਈ ਆ, ਤੇ ਮੈਂ ਬੀਸੀਏ ਐਮਸੀਏ ਕੀਤੀ ਹੋਈ ਹੈ ਤੇ as a assistant professor computer science department ਦੇ ਵਿੱਚ ਇੱਕ ਸਾਲ ਜੌਬ ਵੀ ਕੀਤੀ ਆ, ਤੇ ਪਿੰਡ ਆਪਣਾ ਚੰਗਾ ਖੇਤੀ ਦਾ ਕੰਮ ਆ। ਪਰ ਇੱਥੇ ਮੈਂ ਤੁਹਾਨੂੰ ਇਹ ਗੱਲਾਂ ਸਾਰੀਆਂ ਤਾਂ ਦੱਸੀਆਂ ਕਿ ਕਈ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਜਿਹੜਾ ਬੁਟੀਕ ਹੈ ਛੋਟੇ ਲੈਵਲ ਦਾ ਕੰਮ ਆ, ਪਰ ਨਹੀਂ, ਜੇ ਤੁਸੀਂ ਬੁਟੀਕ ਸਟਾਰਟ ਕਰਦੇ ਹੋ ਤਾਂ ਬਹੁਤ ਹਾਈ ਲੈਵਲ ਤੱਕ ਜਾ ਸਕਦੇ ਹੋ। ਅਸੀਂ ਜਿਵੇਂ ਘਰ ਤੋਂ ਕੰਮ ਸਟਾਰਟ ਕੀਤਾ ਸੀ, ਉਸ ਤੋਂ ਬਾਅਦ ਆਪਣਾ ਗਰਾਜ ਸੀ, ਉੱਥੇ ਕੰਮ ਸਟਾਰਟ ਕਰ ਲਿਆ। ਹੁਣ ਆਪਣਾ ਬਹੁਤ ਹੀ ਵਧੀਆ ਆਲੀਸ਼ਾਨ ਸਟੋਰ ਬਣਿਆ ਹੋਇਆ, ਤੁਸੀਂ ਸਾਰਿਆਂ ਨੇ ਵੀਡੀਓਜ਼ ਦੇ ਵਿੱਚ ਦੇਖਿਆ ਹੀ ਆ। ਸੋ ਤੁਸੀਂ ਵੀ ਆਪਣੇ ਬੁਟੀਕ ਨੂੰ ਟੌਪ ਲੈਵਲ ਦਾ ਬ੍ਰਾਂਡ ਬਣਾ ਸਕਦੇ ਹੋ, ਪਰ ਇਹ ਬਣਾ ਤਾਂ ਹੀ ਸਕਦੇ ਹੋ ਜੇ ਤੁਹਾਡੀ ਦਿਲੀ ਇੱਛਾ। ਇਹ ਨਹੀਂ ਕਿ ਦੇਖਾ ਦੇਖੀ ਤੁਸੀਂ ਆਪਣਾ ਬੁਟੀਕ ਸਟਾਰਟ ਕਰ ਲਓਗੇ, ਚਲੋ ਇਹ ਮਾਮੇ ਦੀ ਕੁੜੀ ਨੇ ਬੁਟੀਕ ਸਟਾਰਟ ਕੀਤਾ, ਭੂਆ ਦੀ ਕੁੜੀ ਨੇ ਸਟਾਰਟ ਕੀਤਾ ਜਾਂ ਫਰੈਂਡ ਨੇ ਸਟਾਰਟ ਕੀਤਾ ਤੇ ਮੈਂ ਵੀ ਬੁਟੀਕ ਸਟਾਰਟ ਕਰ ਲੈਂਦੀ ਆ। ਸੋ ਸਭ ਤੋਂ ਪਹਿਲਾਂ ਤੁਸੀਂ ਪੱਕਾ ਡਿਸੀਜਨ ਲਓ ਕਿ ਹਾਂ ਤੁਸੀਂ ਬੁਟੀਕ ਦਾ ਕੰਮ ਕਰਨ ਲਈ ਤਿਆਰ ਆ, ਤੁਹਾਡੀ ਦਿਲੀ ਇੱਛਾ। ਇਹ ਨਹੀਂ ਕਿ ਕੱਲ੍ਹ ਨੂੰ ਤੁਸੀਂ ਦੋ ਮਹੀਨੇ ਕੰਮ ਕਰੋ, ਲੱਖ ਦੋ ਲੱਖ ਰੁਪਇਆ ਲਾ ਕੇ ਫਿਰ ਬੰਦ ਕਰ ਦਿਓ, ਤੇ ਜੋ ਫਿਰ ਤਾਨੇ ਦਿੰਦੇ ਸੀ ਉਹ ਹੋਰ ਵੀ ਕਹਿਣ ਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਤੂੰ ਇਹ ਕੰਮ ਨਾ ਕਰ, ਤੂੰ ਨਹੀਂ ਕਰ ਸਕਦੀ ਆ। ਸੋ ਆਪਣਾ ਪੱਕਾ ਮਨ ਬਣਾ ਲਓ ਤੇ ਨਾਲ ਦੀ ਨਾਲ ਤੁਸੀਂ ਬੁਟੀਕ ਸਟਾਰਟ ਕਰਨ ਤੋਂ ਪਹਿਲਾਂ ਕੋਈ ਚੰਗੀ ਬੁੱਕ ਜ਼ਰੂਰ ਪੜ੍ਹ ਲਓ। ਜੇ ਬੁੱਕ ਨਹੀਂ ਮਿਲਦੀ ਤਾਂ ਤੁਸੀਂ Fanostyle boutique mastery course join ਕਰ ਸਕਦੇ ਹੋ, ਜਿਸ 'ਚ A to Z ਤੁਹਾਨੂੰ ਸਭ ਕੁਝ ਸਿੱਖਣ ਨੂੰ ਮਿਲੂਗਾ। ਕੋਰਸ ਲਿੰਕ ਪ੍ਰੋਫਾਈਲ ਬਾਇਓ ਦਿੱਤਾ, ਉੱਥੋਂ ਜੁਆਇਨ ਕਰ ਸਕਦੇ ਹੋ।